ਬਾਪੂ ਜੀ, ਕੀ ਨਾਂ ਹੈ ਤੇ ਅਹ,
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅਹ, ਕੀ ਨਾਂ ਜੀ ਬੇਟੇ ਦਾ ਜੀ ਅਹ, ਤੇ
ਕੀ ਘਟਨਾ
ਬੇਟੇ ਦਾ ਨਾਂ ਕਮਲਜੀਤ ਸਿੰਘ ਹੈ ਜੀ।
ਜਿਹੜੀ ਘਟਨਾ?
ਕੀ ਘਟਨਾ ਹੋਈ ਹੈ ਜਿਹੜੀ ਉੱਥੇ ਸਰ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਅਤੇ ਮੈਨੂੰ ਤਾਂ ਸਾਢੇ ਕੁ ਅੱਠ ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਅਤੇ ਮੈਨੂੰ ਸਾਢੇ ਕੁ ਅੱਠ ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਅਤੇ ਉਦੋਂ ਬਾਅਦ ਉਹ ਉਹ ਆਂਹਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ 'ਤੇ ਗਿਆ ਸੀਗਾ ਜੀ, ਅਤੇ ਉਹ ਉੱਥੇ ਗਿਆ ਜੀ ਅਤੇ ਉਹਨੂੰ ਲੈ ਕੇ ਅਤੇ ਆ ਗਿਆ ਜੀ।
ਹੂੰ
ਅਤੇ ਉਹ ਉਹਨੂੰ ਛੱਡ ਕੇ ਜੀ ਅਤੇ ਇਹ ਕਮਲਜੀਤ ਗੱਡੀ ਲੈ ਕੇ ਅਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਅਤੇ ਰਾਹ 'ਚ ਹੋਟਲ 'ਤੇ ਕੌਫੀ ਪੀਤੀ, ਉਦੋਂ ਬਾਅਦ ਨਹੀਂ ਪਤਾ ਜੀ।
ਹੂੰ ਹੂੰ
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡਾ ਪਰਿਵਾਰ ਕੀ ਕੰਮ ਕਰਦਾ?
ਅਸੀਂ ਤਾਂ ਜੀ ਦੂਜਾ ਆਹ ਮਈਆਂ ਮੁਈਆਂ 'ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ ਤਿੰਨ ਚਾਰ।
ਖੇਤੀਬਾੜੀ ਕਰ।
ਹਾਂਜੀ, ਅਤੇ ਖੇਤੀ ਇੱਕ ਕਿੱਲਾ ਜੀ, ਉਹ ਠੇਕੇ ਠੁਕੇ 'ਤੇ ਦੇ ਦਿੰਦੇ ਜੀ, ਪਾਣੀ ਘੱਟ ਹੋਣ ਕਰਕੇ।
ਅੱਛਾ।
ਹੂੰ।
ਮੁੰਡਾ ਕੀ ਕੰਮ ਕਰਦਾ ਸੀ ਉੱਥੇ?
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ ਸੀ ਕਮਲ ਨੂੰ ਉੱਥੇ ਅਹ, ਕੈਨੇਡਾ ਗਏ ਹੋਏ ਤੇ ਕਿਹੜੀ ਸ-
ਤੇ ਤਿੰਨ ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ।
ਮੌਂਟਰੀਅਲ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ?
ਹਾਂਜੀ, ਸਟੱਡੀ ਬੇਸ 'ਤੇ ਗਿਆ ਸੀ।
ਹੁਣ ਕਿੰਨਾ ਸਮਾਂ ਪਹਿਲਾਂ ਵਾਪਸ ਆਇਆ ਸੀ?
ਹੁਣ ਤਿੰਨਾਂ ਸਾਲਾਂ ਬਾਅਦ ਹੀ ਆਇਆ ਸੀਗਾ ਜੀ, ਦੋ ਮਹੀਨੇ ਲੱਗ ਗਿਆ ਜੀ।
ਹੂੰ ਦੋ ਮਹੀਨੇ ਲਾ ਕੇ।
ਹਾਂਜੀ ਹਾਂ।
ਤੁਹਾਨੂੰ ਇਸ ਦੀ ਖਬਰ ਕਦੋਂ ਪ੍ਰਾਪਤ ਹੋਈ ਹੈ ਵੀ ਉਸ ਦਾ ਨਾਲ ਆਹ ਘਟਨਾ ਵਾਪਰ ਗਈ ਹੈ?
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ। ਹਾਂਜੀ, ਕੱਲ੍ਹ ਸੁਬਹ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਆ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਅਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਅਤੇ ਅਸੀਂ ਉਹਦਾ ਸੰਸਕਾਰ।
ਹੂੰ ਹੂੰ।